ਸ਼ਾਹਰੁਖ ਖਾਨ ਦੀ ਪਤਨੀ ਗੌਰੀ ਖਾਨ ਨੂੰ ED ਨੇ ਨੋਟਿਸ ਭੇਜਿਆ ਹੈ। ਗੌਰੀ ਖਾਨ ਲਖਨਊ ਦੀ ਰੀਅਲ ਸਟੇਟ ਕੰਪਨੀ ਤੁਲਸਿਆਨੀ ਗਰੁੱਪ ਦੀ ਬ੍ਰਾਂਡ ਐਂਬੈਸਡਰ ਹੈ। ਇਸ ਕੰਪਨੀ ਦੇ ਨਿਵੇਸ਼ਕਾਂ ਤੇ ਬੈਂਕ ਦਾ ਲਗਭਗ ਤੀਹ ਕਰੋੜ ਰੁਪਏ ਹੜੱਪਣ ਦਾ ਦੋਸ਼ ਹੈ। ਇਸ ਕੰਪਨੀ ਦੇ ਜਾਂਚ ਦੇ ਦਾਇਰੇ ਵਿੱਚ ਗੌਰੀ ਖਾਨ ਵੀ ਆ ਰਹੀ ਹੈ। ਗੌਰੀ ਖਾਨ ਨੂੰ ਤੁਲਸਿਆਨੀ ਗਰੁੱਪ ਨੇ ਦੋ ਹਜ਼ਾਰ ਪੰਦਰਾਂ ਵਿੱਚ ਆਪਣਾ ਬ੍ਰਾਂਡ ਐਂਬੈਸਡਰ ਬਣਾਇਆ ਸੀ। ਲਖਨਊ ਦੇ ਸੁਸ਼ਾਂਤ ਗੋਲਫ ਸਿਟੀ ਵਿੱਚ ਤੁਲਸਿਆਨੀ ਗਰੁੱਪ ਦਾ ਪ੍ਰੋਜੈਕਟ ਹੈ। ਇਸ ਪ੍ਰੋਜੈਕਟ ਵਿੱਚ ਇੱਕ ਫਲੈਟ ਮੁੰਬਈ ਦੇ ਰਹਿਣ ਵਾਲੇ ਕਿਰੀਟ ਜਸਵੰਤ ਸ਼ਾਹ ਨੇ ਦੋ ਹਜ਼ਾਰ ਪੰਦਰਾਂ ਵਿੱਚ ਪਚਾਸੀ ਲੱਖ ਰੁਪਏ ਵਿੱਚ ਖਰੀਦਿਆ ਸੀ। ਕਿਰੀਟ ਜਸਵੰਤ ਸ਼ਾਹ ਦਾ ਦੋਸ਼ ਹੈ ਕਿ ਕੰਪਨੀ ਨੇ ਉਹਨਾਂ ਨੂੰ ਨਾ ਕਬਜ਼ਾ ਦਿੱਤਾ ਤੇ ਨਾ ਹੀ ਰਕਮ ਵਾਪਸ ਕੀਤੀ। ਇਸ ਦੇ ਬਾਅਦ ਜਸਵੰਤ ਸ਼ਾਹ ਨੇ ਤੁਲਸਿਆਨੀ ਗਰੁੱਪ ਦੇ ਡਾਇਰੈਕਟਰ ਅਨਿਲ ਕੁਮਾਰ ਤੁਲਸਿਆਨੀ, ਮਹੇਸ਼ ਤੁਲਸਿਆਨੀ ਤੇ ਗੌਰੀ ਖਾਨ ਖਿਲਾਫ ਕੇਸ ਦਰਜ ਕਰਵਾਇਆ ਹੈ। ED ਦੀ ਲਖਨਊ ਸ਼ਾਖਾ ਨੇ ਗੌਰੀ ਖਾਨ ਨੂੰ ਭੇਜੇ ਨੋਟਿਸ ਵਿੱਚ ਪੁੱਛਿਆ ਹੈ ਕਿ ਤੁਲਸਿਆਨੀ ਗਰੁੱਪ ਨੇ ਉਹਨਾਂ ਨੂੰ ਬ੍ਰਾਂਡ ਐਂਬੈਸਡਰ ਬਣਾਉਣ ਲਈ ਕਿੰਨਾ ਭੁਗਤਾਨ ਕੀਤਾ ਹੈ, ਇਹ ਪੈਸੇ ਉਹਨਾਂ ਨੂੰ ਕਿਵੇਂ ਦਿੱਤੇ ਗਏ ਹਨ, ਇਸ ਲਈ ਕੀ ਕੀ ਐਗਰੀਮੈਂਟ ਹੈ ਤੇ ਐਗਰੀਮੈਂਟ ਦਾ ਕਾਗਜ਼ ਵੀ ED ਨੂੰ ਦਿਖਾਉਣ ਲਈ ਕਿਹਾ ਗਿਆ ਹੈ। ਨੋਟਿਸ ਵਿੱਚ ਇਹ ਵੀ ਪੁੱਛਿਆ ਗਿਆ ਹੈ ਕਿ ਤੁਲਸਿਆਨੀ ਗਰੁੱਪ ਨੇ ਉਹਨਾਂ ਦੇ ਬੈਂਕ ਖਾਤੇ ਵਿੱਚ ਕਿੰਨਾ ਭੁਗਤਾਨ ਕੀਤਾ ਹੈ। ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਲਖਨਊ ਦੇ ਸੁਸ਼ਾਂਤ ਗੋਲਫ ਸਿਟੀ ਥਾਣੇ ਵਿੱਚ ਦਿੱਤੀ ਸ਼ਿਕਾਇਤ ਵਿੱਚ ਕਿਰੀਟ ਜਸਵੰਤ ਸ਼ਾਹ ਨੇ ਕਿਹਾ ਕਿ ਮੈਂ ਫਲੈਟ ਗੌਰੀ ਖਾਨ ਦਾ ਵਿਗਿਆਪਨ ਦੇਖਣ ਦੇ ਬਾਅਦ ਖਰੀਦਿਆ। ਉਹਨਾਂ ਦੀ ਭਰੋਸੇਯੋਗਤਾ ਬ੍ਰਾਂਡ ਨਾਲ ਜੁੜੀ ਹੋਈ ਸੀ। ਹੁਣ ਬਿਲਡਰ ਫਲੈਟ ਤੇ ਨਾ ਤਾਂ ਕਬਜ਼ਾ ਦੇ ਰਿਹਾ ਹੈ ਤੇ ਨਾ ਹੀ ਪੈਸਾ ਵਾਪਸ ਕਰ ਰਿਹਾ ਹੈ। ED ਦੀ ਸ਼ੁਰੂਆਤੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਤੁਲਸਿਆਨੀ ਬਿਲਡਰ ਨੇ ਪੰਜਾਬ ਨੈਸ਼ਨਲ ਬੈਂਕ ਵਿੱਚ ਜਾਅਲੀ ਦਸਤਾਵੇਜ਼ ਲਗਾ ਕੇ ਚਾਰ ਦਸ਼ਮਲਵ ਛੇ ਦੋ ਕਰੋੜ ਰੁਪਏ ਦਾ ਕਰਜ਼ਾ ਲਿਆ ਸੀ। ਬੈਂਕ ਨੇ ਕਰਜ਼ ਵਸੂਲੀ ਲਈ ਨੋਟਿਸ ਭੇਜਿਆ ਤਾਂ ਬਿਲਡਰ ਨੇ ਕੋਈ ਜਵਾਬ ਨਹੀਂ ਦਿੱਤਾ। Bureau report, S M Z News. Shahrukh Khan ਦੀ ਪਤਨੀ ਗੌਰੀ ਖਾਨ ਨੂੰ ED ਨੇ ਨੋਟਿਸ ਭੇਜਿਆ ਹੈ। ਗੌਰੀ ਖਾਨ ਲਖਨਊ ਦੀ ਰੀਅਲ ਸਟੇਟ ਕੰਪਨੀ ਤੁਲਸਿਆਨੀ ਗਰੁੱਪ ਦੀ ਬ੍ਰਾਂਡ ਐਂਬੈਸਡਰ ਹੈ। ਇਸ ਕੰਪਨੀ ਦੇ ਨਿਵੇਸ਼ਕਾਂ ਤੇ ਬੈਂਕ ਦਾ ਲਗਭਗ ਤੀਹ ਕਰੋੜ ਰੁਪਏ ਹੜੱਪਣ ਦਾ ਦੋਸ਼ ਹੈ। ਇਸ ਕੰਪਨੀ ਦੇ ਜਾਂਚ ਦੇ ਦਾਇਰੇ ਵਿੱਚ ਗੌਰੀ ਖਾਨ ਵੀ ਆ ਰਹੀ ਹੈ। ਗੌਰੀ ਖਾਨ ਨੂੰ ਤੁਲਸਿਆਨੀ ਗਰੁੱਪ ਨੇ ਦੋ ਹਜ਼ਾਰ ਪੰਦਰਾਂ ਵਿੱਚ ਆਪਣਾ ਬ੍ਰਾਂਡ ਐਂਬੈਸਡਰ ਬਣਾਇਆ ਸੀ। ਲਖਨਊ ਦੇ ਸੁਸ਼ਾਂਤ ਗੋਲਫ ਸਿਟੀ ਵਿੱਚ ਤੁਲਸਿਆਨੀ ਗਰੁੱਪ ਦਾ ਪ੍ਰੋਜੈਕਟ ਹੈ। ਇਸ ਪ੍ਰੋਜੈਕਟ ਵਿੱਚ ਇੱਕ ਫਲੈਟ ਮੁੰਬਈ ਦੇ ਰਹਿਣ ਵਾਲੇ ਕਿਰੀਟ ਜਸਵੰਤ ਸ਼ਾਹ ਨੇ ਦੋ ਹਜ਼ਾਰ ਪੰਦਰਾਂ ਵਿੱਚ ਪਚਾਸੀ ਲੱਖ ਰੁਪਏ ਵਿੱਚ ਖਰੀਦਿਆ ਸੀ। ਕਿਰੀਟ ਜਸਵੰਤ ਸ਼ਾਹ ਦਾ ਦੋਸ਼ ਹੈ ਕਿ ਕੰਪਨੀ ਨੇ ਉਹਨਾਂ ਨੂੰ ਨਾ ਕਬਜ਼ਾ ਦਿੱਤਾ ਤੇ ਨਾ ਹੀ ਰਕਮ ਵਾਪਸ ਕੀਤੀ। ਇਸ ਦੇ ਬਾਅਦ ਜਸਵੰਤ ਸ਼ਾਹ ਨੇ ਤੁਲਸਿਆਨੀ ਗਰੁੱਪ ਦੇ ਡਾਇਰੈਕਟਰ ਅਨਿਲ ਕੁਮਾਰ ਤੁਲਸਿਆਨੀ, ਮਹੇਸ਼ ਤੁਲਸਿਆਨੀ ਤੇ ਗੌਰੀ ਖਾਨ ਖਿਲਾਫ ਕੇਸ ਦਰਜ ਕਰਵਾਇਆ ਹੈ। ED ਦੀ ਲਖਨਊ ਸ਼ਾਖਾ ਨੇ ਗੌਰੀ ਖਾਨ ਨੂੰ ਭੇਜੇ ਨੋਟਿਸ ਵਿੱਚ ਪੁੱਛਿਆ ਹੈ ਕਿ ਤੁਲਸਿਆਨੀ ਗਰੁੱਪ ਨੇ ਉਹਨਾਂ ਨੂੰ ਬ੍ਰਾਂਡ ਐਂਬੈਸਡਰ ਬਣਾਉਣ ਲਈ ਕਿੰਨਾ ਭੁਗਤਾਨ ਕੀਤਾ ਹੈ, ਇਹ ਪੈਸੇ ਉਹਨਾਂ ਨੂੰ ਕਿਵੇਂ ਦਿੱਤੇ ਗਏ ਹਨ, ਇਸ ਲਈ ਕੀ ਕੀ ਐਗਰੀਮੈਂਟ ਹੈ ਤੇ ਐਗਰੀਮੈਂਟ ਦਾ ਕਾਗਜ਼ ਵੀ ED ਨੂੰ ਦਿਖਾਉਣ ਲਈ ਕਿਹਾ ਗਿਆ ਹੈ। ਨੋਟਿਸ ਵਿੱਚ ਇਹ ਵੀ ਪੁੱਛਿਆ ਗਿਆ ਹੈ ਕਿ ਤੁਲਸਿਆਨੀ ਗਰੁੱਪ ਨੇ ਉਹਨਾਂ ਦੇ ਬੈਂਕ ਖਾਤੇ ਵਿੱਚ ਕਿੰਨਾ ਭੁਗਤਾਨ ਕੀਤਾ ਹੈ। ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਲਖਨਊ ਦੇ ਸੁਸ਼ਾਂਤ ਗੋਲਫ ਸਿਟੀ ਥਾਣੇ ਵਿੱਚ ਦਿੱਤੀ ਸ਼ਿਕਾਇਤ ਵਿੱਚ ਕਿਰੀਟ ਜਸਵੰਤ ਸ਼ਾਹ ਨੇ ਕਿਹਾ ਕਿ ਮੈਂ ਫਲੈਟ ਗੌਰੀ ਖਾਨ ਦਾ ਵਿਗਿਆਪਨ ਦੇਖਣ ਦੇ ਬਾਅਦ ਖਰੀਦਿਆ। ਉਹਨਾਂ ਦੀ ਭਰੋਸੇਯੋਗਤਾ ਬ੍ਰਾਂਡ ਨਾਲ ਜੁੜੀ ਹੋਈ ਸੀ। ਹੁਣ ਬਿਲਡਰ ਫਲੈਟ ਤੇ ਨਾ ਤਾਂ ਕਬਜ਼ਾ ਦੇ ਰਿਹਾ ਹੈ ਤੇ ਨਾ ਹੀ ਪੈਸਾ ਵਾਪਸ ਕਰ ਰਿਹਾ ਹੈ। ED ਦੀ ਸ਼ੁਰੂਆਤੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਤੁਲਸਿਆਣੀ ਬਿਲਡਰ ਨੇ ਪੰਜਾਬ ਨੈਸ਼ਨਲ ਬੈਂਕ ਵਿੱਚ ਜਾਅਲੀ ਦਸਤਾਵੇਜ਼ ਲਗਾ ਕੇ ਚਾਰ ਦਸ਼ਮਲਵ ਛੇ ਦੋ ਕਰੋੜ ਰੁਪਏ ਦਾ ਕਰਜ਼ਾ ਲਿਆ ਸੀ। ਬੈਂਕ ਨੇ ਕਰਜ਼ ਵਸੂਲੀ ਲਈ ਨੋਟਿਸ ਭੇਜਿਆ ਤਾਂ ਬਿਲਡਰ ਨੇ ਕੋਈ ਜਵਾਬ ਨਹੀਂ ਦਿੱਤਾ। Bureau report, S M Z News.